ਜਿਹੜੀ ਬੁਲਾਈ ਹੈ ਤੁਸੀਂ, ਇਹਦਾ ਕੀ ਕਾਰਨ, ਜਿਹੜਾ ਬਹਾਵਲਪੁਰ ਸਮਾਜ ਇਕੱਠਾ ਹੋਇਆ, ਕਿਉਂ ਇਕੱਠਾ ਹੋਇਆ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਮੀਡੀਆ ਦਾ ਕਿ ਜਿਹੜਾ ਤੁਸੀਂ ਇੱਥੇ ਸਾਡੇ ਇੱਕ ਬੋਲ ਤੇ ਆਏ ਹੋ। ਬਹੁਤ ਵਧੀਆ ਤੁਸੀਂ ਕੁਐਸਚਨ ਕੀਤਾ ਹੈ ਕਿ ਤੁਸੀਂ ਬਹਾਵਲਪੁਰ ਸਮਾਜ ਕਿਉਂ ਇਕੱਠਾ ਕੀਤਾ ਹੈ, ਕਿਉਂਕਿ ਜਿਹੜਾ ਬਹਾਵਲਪੁਰ ਸਮਾਜ ਹੈ ਬਹੁਤ ਇਮਾਨਦਾਰ, ਮਿਹਨਤਕਸ਼ ਤੇ ਸੁਲਝਿਆ ਹੋਇਆ ਹੈ, ਕਿਉਂਕਿ ਇਹ ਕਿਸੇ ਦੀ ਕਠਪੁਤਲੀ ਨਹੀਂ ਹੈ। ਇਹ ਜਿਹੜਾ ਸਮਾਜ ਹੈ ਸਾਰਿਆਂ ਦੇ ਵਿੱਚ ਵਿਚਰਦਾ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਉਹ ਕਾਂਗਰਸ ਪਾਰਟੀ ਹੋਵੇ, ਅਕਾਲੀ ਦਲ ਹੋਵੇ ਤੇ ਬੀਜੇਪੀ ਹੋਵੇ, ਇਹ ਕਿਸੇ ਇੱਕ ਦਾ ਮੁਹਤਾਜ ਨਹੀਂ ਹੈ। ਇਸ ਕਰਕੇ ਕੁਝ ਲੋਕ ਚੰਦ ਦਿਨਾਂ ਤੋਂ ਆਪਣੀ ਰਾਜਨੀਤੀ ਚਮਕਾਉਣ ਵਾਸਤੇ ਉਹ ਇਹ ਕਹਿੰਦੇ ਸੀਗੇ ਅਸੀਂ ਬਹਾਵਲਪੁਰ ਦੇ ਠੇਕੇਦਾਰ ਹਾਂ। ਇਸ ਕਰਕੇ ਸਾਨੂੰ ਇਹ ਅੱਜ ਜਿਹੜਾ ਹੈ ਕਰਨਾ ਪਿਆ ਕਿ ਬਹਾਵਲਪੁਰ ਸਮਾਜ ਕਿਸੇ ਦੀ ਇੱਕ ਪਾਕਟ ਦੇ ਵਿੱਚ ਨਹੀਂ ਹੈ, ਉਹ ਸਭ ਪਾਰਟੀ ਨਾਲ ਸਭ ਦਾ ਸਤਿਕਾਰ ਕਰਦਾ ਹੈ।
ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ, ਜਿਸ ਵਿੱਚ ਸਿੱਧੇ ਤੌਰ ਤੇ ਜਿਹੜਾ ਜਗਦੀਸ਼ ਜੱਗਾ ਜੀ ਨੂੰ ਉਹਨਾਂ ਬਾਰੇ ਗੱਲ ਕੀਤੀ ਜਾ ਰਹੀ ਹੈ, ਉਹਨਾਂ ਕਰਕੇ ਮੀਟਿੰਗ ਰੱਖੀ ਸੀ?
ਨਹੀਂ, ਉਹਨਾਂ ਕਰਕੇ ਨਹੀਂ, ਇਹ ਬਹਾਵਲਪੁਰ ਸਮਾਜ ਦੀ, ਕਿਉਂਕਿ ਅਸੀਂ ਬਹੁਤ ਟਾਈਮਾਂ ਤੋਂ ਜਿਹੜਾ ਹੈ ਨਾ ਇਹ ਮੀਟਿੰਗਾਂ ਕਰਦੇ ਆ ਰਹੇ ਸੀਗੇ, ਕਿਉਂਕਿ ਇੱਕ ਬੰਦੇ ਕਰਕੇ ਸਾਡੇ ਸਮਾਜ ਨੂੰ ਇਸ ਦੀ ਬਦੌਲਤ, ਕਿਉਂਕਿ ਮਹਾਰਾਸ਼ਟਰ ਭਾਰਤੀ ਬਹਾਵਲਪੁਰ ਮਹਾਸੰਘ ਦੇ ਵਿੱਚ ਵੀ ਇਸ ਬੰਦੇ ਦੀ ਕਰਕੇ ਸਾਡਾ ਬਹੁਤ ਵੱਡਾ ਨੁਕਸਾਨ ਹੋਇਆ ਹੈ, ਰਾਜਪੁਰੇ ਵਿੱਚ ਵੀ ਇਸ ਇਕੱਲੇ ਬੰਦੇ ਦੀ ਨਲਾਇਕੀ ਕਰਕੇ ਸਾਡੇ ਬਹਾਵਲਪੁਰ ਨੂੰ ਬਹੁਤ ਨਮੋਸ਼ੀ ਦੇਖਣੀ ਪੈਂਦੀ ਹੈ।
ਸਰ, ਤੁਸੀਂ ਅੱਜ ਏਕਤਾ ਦਾ ਮੈਸੇਜ ਦੇ ਰਹੇ ਹੋ। ਪਹਿਲਾਂ ਵੀ ਕਈ ਲੋਕਾਂ ਨੇ ਬਹਾਵਲਪੁਰ ਸਮਾਜ ਨੂੰ ਇੱਕ ਕਰਨ ਲਈ ਕਈ ਉਪਰਾਲੇ ਕੀਤੇ ਆ, ਜਿੱਦਾਂ ਕ੍ਰਿਸ਼ਨ ਕੁਮਾਰ ਕੁਕਰੇਜਾ ਜੀ, ਉਹ ਵੀ ਅੱਜ ਨਹੀਂ ਨਜ਼ਰ ਆਏ। ਤਰੁਣ ਖੁਰਾਨਾ ਜੀ, ਰਾਜ ਖੁਰਾਨਾ ਜੀ ਦੀ ਫੋਟੋ ਪਿੱਛੇ ਲੱਗੀ ਵੀ ਹੈ, ਉਹ ਵੀ ਅੱਜ ਇੱਥੇ ਨਜ਼ਰ ਨਹੀਂ ਆਏ। ਉਹਦਾ ਕੀ ਕਾਰਨ ਹੈ?
ਉਹਦਾ ਕਾਰਨ ਇਹ ਹੁੰਦਾ ਹੈ, ਦੇਖੋ, ਸ਼ਾਰਟ ਟਾਈਮ ਦੇ ਵਿੱਚ ਕਈ ਵਾਰੀ ਅਗਲਾ ਇਹ ਸੋਚਦਾ ਹੈ ਕਿ ਇਹ ਆਮ ਆਦਮੀ ਪਾਰਟੀ ਦੇ ਨੇ, ਜਦ ਕਿ ਐਸਾ ਕੁਝ ਨਹੀਂ ਹੈ। ਮੈਸੇਜ ਸਾਰਿਆਂ ਨੂੰ ਲਾਇਆ ਗਿਆ ਹੈ। ਔਰ ਤੁਹਾਨੂੰ ਯਾਦ ਹੈ ਪ੍ਰਦੀਪ ਜੀ, ਅੱਜ ਤੋਂ 3 ਸਾਲ ਪਹਿਲਾਂ ਵੀ ਜਦੋਂ ਆਪਾਂ ਜੋ ਹੈ ਪਹਿਲਾਂ ਦੁਰਗਾ ਮੰਦਰ ਮੀਟਿੰਗ ਕੀਤੀ, ਬਹਾਵਲਪੁਰੀ ਭਵਨ ਦੇ ਵਿੱਚ ਕੀਤੀ, ਉਹਦੇ ਵਿੱਚ ਕਾਂਗਰਸ ਪਾਰਟੀ ਦੇ, ਆਮ ਆਦਮੀ ਪਾਰਟੀ ਤੋਂ ਉਸ ਟਾਈਮ ਅਸ਼ੋਕ ਅਰੋੜਾ ਜੀ ਸੀਗੇ ਜਿਹੜੇ ਹੈ ਬਹੁਜਨ ਸਮਾਜ, ਉਹ ਵੀ ਆਏ ਹੋਏ ਸੀਗੇ। ਤਾਂ ਸਾਡਾ ਜਿਹੜਾ ਹੈ ਬਹਾਵਲਪੁਰ ਸਮਾਜ, ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਸਾਰੇ ਪਾਰਟੀਆਂ ਦੇ ਵਿੱਚ ਹੁੰਦਾ ਹੈ, ਅਸੀਂ ਸਾਰੇ ਇੱਕ ਹੈ, ਐਸਾ ਕੁਝ ਨਹੀਂ।
ਵਦਵਾ ਜੀ, ਤੁਸੀਂ ਕਹਿ ਰਹੇ ਹੋ ਕਿ ਭਾਰਤੀ ਬਹਾਵਲਪੁਰ ਬਰਾਦਰੀ ਨੂੰ ਨੁਕਸਾਨ ਹੋਇਆ ਉਹਨਾਂ ਕਰਕੇ, ਤੇ ਇੰਨਾ ਵੱਡਾ ਅਹੁਦਾ ਕਿਉਂ ਦਿੱਤਾ ਹੋਇਆ ਉਹਨਾਂ ਨੂੰ ਹੁਣ ਤੱਕ?
ਹਾਂਜੀ?
ਇੰਨਾ ਵੱਡਾ ਅਹੁਦਾ ਕਿਉਂ ਦਿੱਤਾ ਹੋਇਆ ਜਗਦੀਸ਼ ਕੁਮਾਰ ਜੱਗਾ?
ਕਿਹੜਾ ਅਹੁਦਾ ਦਿੱਤਾ ਹੋਇਆ ਜੀ?
ਜਿਹੜਾ ਪੰਜਾਬ
ਉਹ ਜ਼ਬਰਦਸਤੀ, ਸੁਣੋ, ਮੈਂ ਤੁਹਾਨੂੰ ਦੱਸਦਾ, ਕਈ ਵਾਰੀ ਐਸੇ ਆਉਂਦੇ ਨੇ, ਉਹ ਜਿਹੜਾ ਹੈ ਅਹੁਦਾ ਸਿਫਾਰਸ਼ੀ ਲਿਆ ਗਿਆ, ਜੇ ਲੋਕਾਂ ਦੀ ਹੁੰਦੀ ਨਾ, ਲੋਕਾਂ ਰਾਹੀਂ ਨਹੀਂ ਚੁਣਿਆ ਗਿਆ। ਜਦ ਕਿ ਜਦੋਂ ਉੱਥੇ ਕਿਆ ਹੋਇਆ, ਉਹ ਕਹਿੰਦੇ ਜੀ ਇੱਕ ਜਿੰਨੀਆਂ ਸੰਸਥਾਵਾਂ ਸਾਡੇ ਬਹਾਵਲਪੁਰ ਸਮਾਜ ਦੀਆਂ ਹੁੰਦੀਆਂ ਨੇ, ਉਹਦਾ ਪ੍ਰਤੀਨਿਧੀ ਬਣ ਕੇ ਜਿਹੜਾ ਹੈ ਉਹਦੇ ਵਿੱਚ ਜਾਂਦਾ ਹੈ। ਜਦੋਂ ਉਹਨੂੰ ਮੈਂਬਰ ਬਣਾਇਆ ਗਿਆ ਤਾਂ ਅਸੀਂ ਕੁਐਸਚਨ ਕੀਤਾ ਵੀ ਇਹ ਰਾਜਪੁਰੇ ਦੀ ਕਿਸੇ ਐਸੀ ਪੰਚਾਇਤ ਦਾ ਮੈਂਬਰ ਹੀ ਨਹੀਂ ਹੈ ਤੇ ਇਹਨੂੰ ਮੈਂਬਰ, ਉਹਨੇ ਪਤਾ ਕੀ ਜਵਾਬ ਦਿੱਤਾ? ਇਹ ਜੀ ਪਟਿਆਲਾ ਤੋਂ ਅਸੀਂ ਲਿਆ ਹੈ। ਬੜੇ ਦੁੱਖ ਦੀ ਗੱਲ ਹੋਈ ਕਿ ਰਾਜਪੁਰੇ ਦਾ ਮੈਂਬਰ ਹੋਵੇ, ਆਪਣੇ ਆਪ ਨੂੰ ਲੀਡਰ ਕਹਾਉਂਦਾ ਹੋਵੇ ਔਰ ਜਾ ਕੇ ਪਟਿਆਲੇ ਤੋਂ ਮੈਂਬਰ ਬਣੇ।
ਜੇ ਰਾਸ਼ਟਰੀ ਪ੍ਰਧਾਨ ਗਿਆਨ ਸਿੰਘ ਚੰਦ ਕਟਾਰੀਆ ਜੀ ਦੀ ਗੱਲ ਕੀਤੀ ਜਾਵੇ, ਤਾਂ ਕਿਆ ਉਹ ਵੀ ਜਿਹੜੇ ਹੈ ਜ਼ਬਰਦਸਤੀ ਪ੍ਰਧਾਨ ਬਣਾਏ ਗਏ ਹੈ ਰਾਸ਼ਟਰੀ ਪ੍ਰਧਾਨ?
ਤੁਸੀਂ ਜਦੋਂ ਦਿੱਲੀ ਬਣੇ ਸੀਗੇ, ਉਹ ਸਾਰਿਆਂ ਨੇ ਬਾਈਟ ਦੇਖੀ ਸੀਗੀ ਵੀ ਕਿਹੜੇ ਹਾਲਾਤਾਂ 'ਚ ਉਹ ਬਣੇ ਨੇ। ਉਹ ਬਾਈਟ ਤੁਸੀਂ ਵੀ ਚਲਾਈ ਸੀਗੀ, ਸਾਰਿਆਂ ਨੇ ਚਲਾਈ ਹੈ।
ਦੇਖੋ, ਮੇਰੀ ਗੱਲ ਸੁਣੋ, ਗਿਆਨ ਚੰਦ ਕਟਾਰੀਆ ਤੇ ਜਗਦੀਸ਼ ਕੁਮਾਰ ਜੱਗਾ ਦੇ ਕਰਕੇ ਜਿਹੜੀ ਆਪਣੀ ਇੱਕ ਵਰਿੰਦਾਵਨ ਦੇ ਵਿੱਚ ਸ਼ੁਰੂ ਹੋਈ ਹੈ ਧਰਮਸ਼ਾਲਾ, ਪੈਸੇ ਵੀ ਇਕੱਠੇ ਕੀਤੇ ਗਏ ਹੈ। ਉਸ ਤੋਂ ਪਹਿਲਾਂ ਜਦ ਹੋਰ ਪ੍ਰਧਾਨ ਸੀਗੇ, ਜਦ ਏਡਾ ਬੜਾ ਉਪਰਾਲਾ ਨਹੀਂ ਹੋਇਆ ਸੀਗਾ।
ਹਾਂ, ਪਹਿਲਾਂ ਇਹ ਗੱਲ ਦਾ ਤੁਹਾਡਾ ਮੈਂ ਇਹ ਕਲੀਅਰ ਕਰ ਦਿੰਦਾ। ਪਹਿਲੀ ਗੱਲ, ਜਿਹੜੇ ਵਰਿੰਦਾਵਨ ਦੇ ਵਿੱਚ ਧਰਮਸ਼ਾਲਾ ਬਣ ਰਹੀ ਹੈ, ਉਹਦੇ ਵਿੱਚ ਭਾਰਤੀ ਬਹਾਵਲਪੁਰ ਮਹਾਸੰਘ ਦਾ ਜ਼ੀਰੋ ਵੀ ਯੋਗਦਾਨ ਨਹੀਂ ਹੈ। ਉਹ ਪਟਿਆਲੇ ਵਾਲਿਆਂ ਦਾ ਆਪਣਾ ਟਰਸਟ ਹੈ। ਉਹ ਟਰਸਟ ਵਾਲੇ ਉਹ ਜਿਹੜਾ ਹੈ ਧਰਮਸ਼ਾਲਾ ਬਣਾ ਰਹੇ ਨੇ, ਉਹਦੇ 'ਚ ਇਹਨਾਂ ਦਾ ਕੀ ਰੋਲ ਹੈ ਜੀ?
ਹਾਂਜੀ, ਨਹੀਂ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ
ਦੱਸੋ। ਨਹੀਂ, ਐ ਤਾਂ ਹੁਣ ਮੈਂ ਕਹਿ ਦਾਂਗਾ ਵੀ ਮੈਂ ਬਣਵਾ ਰਿਹਾ, ਮੇਰੇ ਕਹਿਣ ਨਾਲ ਥੋੜੀ ਹੋਏਗਾ। ਤੁਸੀਂ ਜਾ ਕੇ ਪੁੱਛੋ ਕਿ ਉਹ ਟਰਸਟ ਹੈ ਕਿ ਨਹੀਂ। ਉਹਦੇ ਯਸ਼ ਜਿਹੜਾ ਹੈ ਕੱਕੜ ਜੀ ਉਹਦੇ ਪ੍ਰਧਾਨ ਨੇ, ਉਹਨਾਂ ਨੂੰ ਪੁੱਛ ਲਓ ਵੀ ਇਹ ਤੁਹਾਡੀ ਬਹਾਵਲਪੁਰ ਮਹਾਸੰਘ ਦੇ ਥਰੂ ਬਣਾ ਰਹੇ ਹੋ ਕਿ ਜਿਹੜਾ ਹੈ ਟਰਸਟ ਹੈ ਉਹਦੇ ਥਰੂ ਬਣਾ ਰਹੇ ਹੋ?
ਵਦਵਾ ਜੀ, ਸਵਾਲ ਇਹ ਹੈਗਾ ਕਿ ਤੁਸੀਂ ਕਿਹਾ ਕਿ ਸ਼ੋਰਟ ਟਾਈਮ 'ਚ ਅਸੀਂ ਇਹ ਪ੍ਰੋਗਰਾਮ ਰੱਖਿਆ ਹੈ।
ਹਾਂਜੀ।
ਕਿ ਮਤਲਬ ਇੰਨਾ ਕਿਆ ਤੁਹਾਨੂੰ ਜ਼ਰੂਰੀ ਹੋ ਗਈ ਸੀ ਕਿ ਵੀ ਮਤਲਬ ਜੱਗਾ ਜੀ 2-3 ਦਿਨ ਤੋਂ ਲਗਾਤਾਰ ਲਾਈਵ ਆ ਰਹੇ ਆ, ਕਦੇ ਆਪਣਾ ਧਰਨਾ ਲਾ ਰਹੇ ਆ, ਉਸ ਤੋਂ ਬਾਅਦ ਤੁਹਾਨੂੰ ਇੱਕਦਮ ਅਚਾਨਕ ਲੋੜ ਪੈ ਗਈ ਕਿ ਵੀ ਅੱਜ ਹੀ ਸਾਰਿਆਂ ਨੂੰ ਇਕੱਠਾ ਕਰਨਾ ਪੈ ਗਿਆ?
ਅੱਜ ਨਹੀਂ ਹੈਗਾ। ਦੇਖੋ, ਉਹ 15-20 ਦਿਨਾਂ ਤੋਂ ਆਪਣਾ ਡਬਲੀ ਵਜਾ ਰਿਹਾ ਹੈ। ਸਾਨੂੰ ਕੋਈ ਦਿੱਕਤ ਨਹੀਂ ਵਜਾਉਣ, ਕਿਉਂਕਿ ਵਿਰੋਧੀਆਂ ਦਾ ਕੰਮ ਹੈ ਡਬਲੀ ਵਜਾਣਾ, ਵਜਾਣਗੇ।
ਜਦ ਤੁਸੀਂ ਸਮਾਜ ਨੂੰ ਇਕੱਠਾ ਹੀ ਕਰਨਾ ਚਾਹ ਰਹੇ ਹੋ, ਤੁਸੀਂ ਇੰਨੀ ਸ਼ੋਰਟ ਟਾਈਮ ਕਿਉਂ ਇਕੱਠਾ ਕਰਨਾ ਚਾਹ ਰਹੇ ਹੋ?
ਸੁਣੋ।
ਪਹਿਲਾਂ ਸਾਰਿਆਂ ਨੂੰ ਇੱਕ ਮੰਚ ਤੋਂ ਤਾਂ ਲੈ ਕੇ ਆਓ।
ਸੁਣੋ, ਦੇਖੋ, ਸ਼ੁਰੂਆਤ ਤਾਂ ਸੰਦੀਪ ਜੀ, ਪ੍ਰਦੀਪ ਜੀ, ਪਹਿਲਾਂ ਚੰਦ ਲੋਕਾਂ ਤੋਂ ਹੀ ਸ਼ੁਰੂਆਤ ਹੁੰਦੀ ਹੈ ਕਿ ਪਹਿਲਾਂ ਸ਼ਹਿਰ ਨਹੀਂ ਇਕੱਠਾ ਹੋ ਜਾਂਦਾ। ਜਦੋਂ ਅੱਜ ਤੁਸੀਂ ਦੇਖਿਆ 250-300 ਬੰਦਾ ਜਿਹੜਾ ਹੈ ਉਹ ਪਤਵੰਤੇ ਸੱਜਣ ਸੀਗੇ, ਉਹਨਾਂ ਦੀ ਸ਼ੁਰੂਆਤ ਤੋਂ ਹੀ ਅੱਗੇ ਜਿਹੜਾ ਹੈ ਜੁੜੇਗਾ, ਨਾ ਕਿ ਪਹਿਲਾਂ ਹੀ ਆਪਾਂ ਸ਼ਹਿਰ ਇਕੱਠਾ ਕਰਨਾ।
ਵਦਵਾ ਜੀ, ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ, ਕਿਹੜੇ ਕਿਹੜੇ ਬਹਾਵਲਪੁਰੀ ਸਮਾਜ ਦੇ ਮੁੱਖ ਆਗੂ ਜਾਂ ਪੰਚਾਇਤੀ ਮੁਖੀ ਪਹੁੰਚੇ ਨੇ ਇੱਥੇ ਅੱਜ?
ਹਾਂ, ਸਾਰੇ ਪੰਚਾਇਤਾਂ ਦੇ ਇੱਥੇ ਜਿਹੜੇ ਮੁਖੀ ਪਹੁੰਚੇ ਨੇ, ਚੰਦ ਲੋਕਾਂ ਨੂੰ ਛੱਡ ਕੇ। ਦੇਖੋ, ਕਈਆਂ ਦਾ ਕਈ ਮੈਸੇਜ ਨਹੀਂ ਪਹੁੰਚ ਸਕਿਆ। ਕੋਈ ਹੁਣ ਜਿਵੇਂ ਦਿਆਲ ਦੇ ਮੁਖੀ ਸੀਗੇ, ਕੋਈ ਬਜ਼ੁਰਗ ਨੇ, ਕੋਈ ਅਗਲਾ ਕਹਿੰਦਾ ਯਾਰ ਅਸੀਂ ਬੋਲਣਾ ਨਹੀਂ ਹੈਗਾ, ਤਾਂ ਆਪਣੇ ਆਪਣੀ ਜਿਹੜਾ ਜਦ ਕਿ ਤਕਰੀਬਨ ਜਿਹੜਾ ਹੈ ਜਿਹੜੀਆਂ ਜਿੰਨੀਆਂ ਵੱਡੀਆਂ ਪੰਚਾਇਤਾਂ ਨੇ, ਦੇਖੋ ਖਾਨਪੁਰ ਪੰਚਾਇਤ ਸਭ ਤੋਂ ਵੱਡੀ ਪੰਚਾਇਤ ਹੈ, ਤਲੰਡਾ ਪੰਚਾਇਤ ਸਭ ਤੋਂ ਵੱਡੀ ਪੰਚਾਇਤ ਹੈ, ਰਾਧਾ, ਐਵੇਂ ਸਾਰੇ ਜਿਹੜੇ ਵੱਡੇ ਪੰਚਾਇਤ ਹੈ, ਸਾਰੇ ਮੁਖੀ ਆਏ ਨੇ।
ਵਦਵਾ ਜੀ, ਇਹ ਜਿਹੜਾ ਭਾਰਤੀ ਬਹਾਵਲਪੁਰ ਹੈਗਾ ਆਪਣਾ ਬਣਿਆ ਹੋਇਆ ਰਾਸ਼ਟਰੀ, ਤੇ ਆਪਾਂ ਉਸ ਪਲੇਟਫਾਰਮ ਤੇ ਵੀ ਸਭ ਨੂੰ ਇਕੱਠਾ ਕਰ ਸਕਦੇ ਸੀਗੇ, ਇੱਕ ਅਲੱਗ ਪਲੇਟਫਾਰਮ ਬਣਾਉਣਾ।
ਹਾਂ, ਪਰ ਇੱਕ ਬੰਦੇ ਦੀ ਨਲਾਇਕੀ ਕਰਕੇ, ਦੇਖੋ ਮੈਂ ਕੀ ਦੱਸਾਂ ਇਹ ਸਾਡੇ ਰਾਜ ਖੁਰਾਨਾ ਜੀ ਵੀ ਕਹਿੰਦੇ ਹੁੰਦੇ ਸੀਗੇ, ਕਹਿੰਦਾ ਜਦੋਂ ਬੰਦੇ ਨੂੰ ਕਿਸੇ ਉਂਗਲ ਤੇ ਕੈਂਸਰ ਹੋ ਜਾਏ ਨਾ, ਉਹ ਉਂਗਲ ਕੱਟ ਦੇਣੀ ਚਾਹੀਦੀ ਹੈ, ਨਾ ਕਿ ਆਪਾਂ ਉਹਦਾ ਮਤਲਬ ਕਿ ਸਾਰੇ ਸਰੀਰ ਨੂੰ ਕੈਂਸਰ ਲਾ ਲਈਏ।
ਜੀ।
ਤਾਂ ਜੇ ਇੱਕ ਬੰਦਾ ਕਿਸੇ ਵੀ ਬਰਾਦਰੀ ਨੂੰ ਖਰਾਬੀ ਕਰਦਾ ਹੈ, ਤਾਂ ਉਹਨੂੰ ਜੇ ਸਾਈਡ ਤੇ ਰੱਖਿਆ ਜਾਵੇ ਤਾਂ ਬਰਾਦਰੀ ਦਾ ਉਹਦੇ 'ਚ ਭਲਾ ਹੋ ਸਕਦਾ ਹੈ।
ਮਤਲਬ ਜੀ, ਅੱਜ ਦਾ ਮੋਟਿਵ ਕੀ ਸੀਗਾ ਮੇਨ?
ਬਰਾਦਰੀ ਨੂੰ ਰਾਜਪੁਰੇ ਸਭ ਤੋਂ ਵੱਡੀ ਜਿਹੜੀ ਦੁੱਖ ਦੀ ਗੱਲ ਹੈ, ਸਾਰੇ ਹਿੰਦੁਸਤਾਨ ਦੇ ਵਿੱਚ ਸਾਡੇ ਕੋਲ ਮੈਸੇਜ ਆਉਂਦੇ ਨੇ, ਰਾਸ਼ਟਰੀ ਲੈਵਲ ਤੇ ਵੀ ਅੱਜ ਉੱਥੇ ਖੇਰੂ ਖੇਰੂ ਹੋਇਆ ਹੋਇਆ ਕੰਮ, ਉੱਥੇ ਵੀ ਕੋਈ ਬਹੁਤ ਵੱਡੀ ਪ੍ਰਾਪਤੀ ਨਹੀਂ ਹੈ। ਉਹ ਸਿਰਫ ਇੱਕ ਬੰਦੇ ਨੇ ਲੈ ਕੇ ਕਰੇ। ਅਸੀਂ ਅੱਜ ਫਿਰ ਕਹਾਂਗੇ ਕਿ ਸਮਾਂ ਆਏਗਾ, ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਲਿਆਇਆ ਜਾਏ।
ਨਹੀਂ, ਅੱਜ
ਜੇ ਜਗਦੀਸ਼ ਕੁਮਾਰ ਜੱਗਾ ਇੱਕ ਨਲਾਇਕ ਆਦਮੀ ਹੈ, ਤਾਂ ਬਹਾਵਲਪੁਰ ਬਰਾਦਰੀ ਨੇ ਸਭ ਤੋਂ ਜ਼ਿਆਦਾ ਵੋਟਾਂ ਉਸ ਨੂੰ ਕਿਉਂ ਪਾ ਕੇ ਦੂਸਰੇ ਨੰਬਰ ਤੇ ਲਿਆ ਕੇ ਖੜਾ ਕੀਤਾ ਸੀ?
ਬਹੁਤ ਵਧੀਆ ਗੱਲ ਹੈ ਜੀ। ਉਹ ਕਿਹੜੀ ਪਾਰਟੀ ਦਾ ਉਮੀਦਵਾਰ ਸੀਗਾ ਜੀ?
ਬੀਜੇਪੀ ਦੇ ਸੀ।
ਬੀਜੇਪੀ ਤੋਂ, ਬੀਜੇਪੀ ਦੇ ਦੇਖੋ, ਉਹਨਾਂ ਦੀ ਪਰਸਨਲ ਵੋਟ ਹੁੰਦੀ ਹੈ, ਹਰ ਪਾਰਟੀ ਦੀ ਹੁੰਦੀ ਹੈ। ਜਿਹੜੀ ਪਾਰਟੀ ਅਕਾਲੀ ਦਲ ਵੀ ਹੈ, ਉਹਦੀ ਵੀ ਵੋਟ ਹੈ, ਇਹ ਨਾ ਕਹੋਗੇ। ਉਹ ਪਰਸਨਲ ਖੜਾ ਹੋਇਆ ਸੀਗਾ, 17,000 ਸੀਗੀ। ਜੇ ਬਾਅਦ ਚ ਦੁਬਾਰਾ ਖੜਾ ਹੋਇਆ, ਜੇ 32,000 ਵੋਟ ਪਈ ਹੈ, ਉਹ ਪਾਰਟੀ ਨੂੰ ਵੋਟ ਪਈ ਹੈ। ਜੇ ਅੱਜ ਮੈਂ ਚੈਲੰਜ ਦਿੰਦਾ, ਉਹ ਕੱਲਾ ਇੰਡੀਪੈਂਡੈਂਟ ਖੜਾ ਹੋ ਕੇ ਦਿਖਾ ਦੇਵੇ ਮੈਨੂੰ, ਜਿੱਤ ਕੇ ਦਿਖਾ ਦੇਵੇ ਜਾਂ ਇੰਨੀ ਵੋਟ ਲੈ ਕੇ ਦਿਖਾ ਦੇਵੇ।
17,000 ਲੋਕਾਂ ਨੇ ਵੀ ਤਾਂ ਵਿਸ਼ਵਾਸ ਕੀਤਾ ਹੀ ਹੈ ਨਾ ਉਹਨਾਂ ਤੇ।
ਹਾਂ, ਫਿਰ ਉਹਦੇ ਨਾਲ ਧੋਖਾ ਕੀਤਾ ਉਸ ਟਾਈਮ। ਦੇਖੋ, ਉਸ ਟਾਈਮ ਕਹਿੰਦਾ ਸੀਗਾ ਕੰਬੋਜ ਮਾੜਾ ਹੈ, ਸਾਰੇ ਕਾਂਗਰਸੀ ਉਹਦੇ ਨਾਲ ਲੱਗੇ, ਬੀਜੇਪੀ ਵਾਲੇ ਉਹਦੇ ਨਾਲ ਲੱਗੇ, ਅਕਾਲੀ ਉਹਦੇ ਨਾਲ ਲੱਗੇ। ਚਲੋ ਹਾਰ ਗਿਆ, ਫਿਰ ਇੱਕ ਸਾਲ ਦਾ ਸਬਰ ਕਰਦਾ, ਫਿਰ ਪਿਓ ਨੂੰ ਕੰਬੋਜ ਬਣਾ ਲਿਆ, ਜਿਹਨੂੰ ਸਭ ਤੋਂ ਵੱਧ ਗਾਲਾਂ ਕੱਢਦਾ ਸੀਗਾ। ਉਹ ਫਿਰ ਦੱਸੋ, ਫਿਰ ਕਿੱਥੇ ਰਹਿ ਗਿਆ ਉਹ?
ਹੁਣ ਤੁਸੀਂ ਹੁਣ ਤੁਸੀਂ
ਜਿਹਨੂੰ ਗਾਲਾਂ ਕੱਢਦਾ ਸੀਗਾ, ਉਹਦੀ ਗੋਦੀ 'ਚ ਬੈਠ ਗਿਆ ਜਾ ਕੇ।
ਵਦਵਾ ਜੀ, ਹੁਣ ਰਾਜਪੁਰਾ ਬਿਰਾਦਰੀ ਵਾਸਤੇ, ਬਹਾਵਲਪੁਰ ਬਿਰਾਦਰੀ ਵਾਸਤੇ ਹੁਣ ਤੁਸੀਂ ਕੀ ਕਰ ਰਹੇ ਹੋ?
ਮੈਂ ਬਰਾਦਰੀ ਦੇ ਇੱਕ ਬੰਦੇ ਨੂੰ ਛੋੜ ਕੇ ਇਕੱਲੇ ਇਕੱਲੇ ਜੇ ਮੈਨੂੰ ਪੈਰਾਂ ਹੱਥ ਵੀ ਲਾਣੇ ਪੈਣਗੇ, ਮੈਂ ਪੈਰੇ ਹੱਥ ਲਾਵਾਂਗਾ, ਮਿੰਨਤਾਂ ਕਰਾਂਗਾ ਕਿ ਬਰਾਦਰੀ ਵਾਸਤੇ ਪਾਰਟੀ ਵਾਈਜ਼ ਦੇ ਉੱਤੇ ਉੱਠ ਕੇ ਸਾਰੀ ਪਾਰਟੀਆਂ 'ਚ ਮਾਨ ਸਤਿਕਾਰ ਲਿਓ ਆਪਣਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ।
ਜਿਹੜੇ ਚੰਦ ਤੁਸੀਂ ਕਿਹਾ ਮੁਖੀ ਨਹੀਂ ਆਏ, ਉਹਨਾਂ ਦਾ ਵੀ ਨਾਮ ਲੈ ਦਿਓ, ਕਿਹੜੇ ਕਿਹੜੇ ਚੰਦ ਮੁਖੀ ਨਹੀਂ ਆਏ ਇੱਥੇ?
ਚਲੋ ਤੁਹਾਨੂੰ ਪਤਾ ਹੋਏਗਾ, ਦੇਖੋ ਤੁਸੀਂ ਕੁਐਸਚਨ ਕੀਤਾ ਵੀ ਕਿਹੜੇ ਨਹੀਂ ਹੋ ਤੁਸੀਂ।
ਸਮਾਜ ਨੂੰ ਤੁਸੀਂ ਇਕੱਠਾ ਕਰ ਰਹੇ ਹੋ ਨਾ।
ਹਾਂ, ਮੈਂ ਉਹੀ ਕਹਿ ਰਿਹਾ ਨਾ, ਦੇਖੋ ਕਿਆ ਹੁੰਦਾ ਹੈ, ਮਤਲਬ 55 ਪੰਚਾਇਤਾਂ ਨੇ, ਹਰ ਤੱਕ ਨਹੀਂ ਹਰ ਬੰਦਾ ਪਹੁੰਚ ਸਕਦਾ, ਠੀਕ ਹੈ। ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ, ਅਸੀਂ ਹਰ ਬੰਦੇ ਕੋਲ ਅਪਰੋਚ ਕਰਾਂਗੇ ਉਹਨਾਂ ਦੇ।
ਇੱਕ ਬੰਦੇ ਨੂੰ ਛੱਡ ਕੇ।
ਹਾਂ, ਇੱਕ ਬੰਦੇ ਨੂੰ ਛੱਡ ਕੇ।
ਸੋ ਜਿਸ ਤਰ੍ਹਾਂ
ਤੁਸੀਂ ਹੁਣ ਮਤਲਬ ਇਹ ਕਹਿਣਾ ਚਾਹੁੰਦੇ ਹੋ ਵੀ ਅੱਜ ਜਿਹੜੇ 250 ਬੰਦੇ ਤੁਹਾਡੇ ਹਿਸਾਬ ਦੇ ਨਾਲ ਉਰੇ ਇਕੱਠੇ ਹੋਏ ਸੀਗੇ?
250 ਬੰਦੇ ਨਹੀਂ ਸੀਗੇ, ਇਹ ਇੱਕ ਉਹ ਕਰੀਮ ਸੀਗੀ ਜਿਹੜੇ ਕਿ ਹਰ ਆਪਣੇ ਵਾਰਡ ਦੇ ਵਿੱਚ, ਸ਼ਹਿਰ ਦੇ ਵਿੱਚ ਆਪਣਾ ਰੁਤਬਾ ਰੱਖਦੇ ਨੇ।
ਮਤਲਬ ਇਹ ਪੂਰੇ ਰਾਜਪੁਰੇ ਦੇ ਵਿੱਚ ਹੁਣ ਜਗਦੀਸ਼ ਕੁਮਾਰ ਜੱਗੇ ਦਾ ਪ੍ਰਚਾਰ ਕਰਨਗੇ ਵੀ ਉਹ ਇੱਕ ਘਟੀਆ ਤੇ ਬੇਕਾਰ ਆਦਮੀ ਹੈ।
ਦੇਖੋ, ਤੁਸੀਂ ਕਹਿ ਰਹੇ ਹੋ, ਮੈਂ ਨਹੀਂ ਕਹਿ ਰਿਹਾ।
ਨਹੀਂ, ਨਹੀਂ,
ਦੇਖੋ, ਤੁਸੀਂ ਕਹਿ ਰਹੇ ਹੋ, ਮੇਰੇ ਮੂੰਹੋਂ ਤੁਸੀਂ ਆਪਣੇ ਲਫ਼ਜ਼ ਨਾ ਬੁਲਵਾਓ।
ਨਹੀਂ, ਨਹੀਂ, ਨਹੀਂ।
ਦੇਖੋ, ਤੁਸੀਂ ਕਹਿ ਰਹੇ ਹੋ ਘਟੀਆ ਦੇ ਆਪਣੇ ਲਫ਼ਜ਼ ਤੁਸੀਂ ਦੇਖੋ, ਮੈਂ ਨਹੀਂ ਦੇਖੋ ਭਾਈ, ਦੇਖੋ, ਇਹ ਸੰਦੀਪ ਜੀ, ਤੁਹਾਡੇ ਨਾਲ ਕੀ ਹੋਇਆ ਸੀਗਾ, ਤੁਸੀਂ ਕੀ ਉਸ ਨੂੰ ਮਾੜਾ ਚੰਗਾ ਕਹਿੰਦੇ, ਤੁਹਾਨੂੰ ਵੀ ਪਤਾ ਹੈ।
ਇੱਥੇ ਇੱਕ ਬੰਦੇ ਦੀ, ਇੱਕ ਪਰਸਨਲ ਇੱਕ ਬੰਦੇ ਦੀ ਗੱਲ ਹੋਈ ਹੈ, ਹੋਰ ਕਿਸੇ ਦੀ ਨਹੀਂ। ਆਪਣੀ ਬਰਾਦਰੀ ਦੇ ਵਿੱਚ ਬਹੁਤ ਮਾੜੇ ਬੰਦੇ ਬੈਠੇ ਆ। ਆਪਣੀ ਬਰਾਦਰੀ ਦੇ ਵਿੱਚ ਬਹੁਤ ਮਾੜੇ ਬੰਦੇ ਬੈਠੇ ਆ। ਹਾਂਜੀ, ਹਾਂ।
ਅੱਜ ਉਹ ਲਫ਼ਜ਼ ਮੇਰੇ ਤੋਂ ਨਾ ਬੁਲਵਾਓ, ਠੀਕ ਹੈ? ਇਸ ਕਰਕੇ ਮੈਂ ਨਾਮ ਨਹੀਂ ਉਹਨਾਂ ਦਾ ਲੈ ਰਿਹਾ, ਤੁਸੀਂ ਬੁਲਵਾ ਰਹੇ ਹੋ, ਮੈਂ ਨਹੀਂ ਬੋਲ ਰਿਹਾ।
ਸੋ ਮਤਲਬ ਜਿੱਦਾਂ ਕਿ ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਵੀ ਇੱਕ ਭਵਨ ਜਾਂ ਕੁਝ ਤੁਸੀਂ ਕਿਹਾ ਸੀਗਾ ਉੱਥੇ ਬਣਾਇਆ ਜਾ ਰਿਹਾ ਮਾਲਪੁਰ ਖੇੜੇ, ਉਹਦੇ ਬਾਰੇ ਥੋੜੀ ਜਾਣਕਾਰੀ।
ਉਹ ਭਵਨ ਨਹੀਂ ਬਣਾਇਆ ਜਾ ਰਿਹਾ, ਉਹ ਸੈਨਿਕ ਸਕੂਲ 10 ਏਕੜ ਦੇ ਵਿੱਚ ਖੋਲ੍ਹਿਆ ਜਾ ਰਿਹਾ ਹੈ। ਜਿਹੜਾ ਉਹ ਸੈਨਿਕ ਸਕੂਲ ਖੁੱਲੇਗਾ, ਉਹ ਭੈਣ ਨੀਨਾ ਮਿੱਤਲ ਦੀ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਉਹਨਾਂ ਨੇ ਇਹ ਕਿਹਾ ਸੀਗਾ ਕਿ ਸਾਡੇ ਰਾਜਪੁਰੇ ਦੇ ਹਲਕੇ ਦੇ ਵਿੱਚ ਇੱਕ ਸੈਨਿਕ ਸਕੂਲ ਹੋਏਗਾ ਤਾਂ ਉਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡੇ ਬੱਚਿਆਂ ਨੂੰ ਚਾਂਸ ਮਿਲੇਗਾ ਕਿ ਉਹ ਬਹੁਤ ਵੱਡੇ ਪੋਸਟਾਂ ਤੇ ਜਾ ਸਕਣ।
ਵਦਵਾ ਜੀ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਜਿਹੜਾ ਸਮਾਜ ਨੂੰ ਇਕੱਠਾ ਕਰ ਰਹੇ ਹੋ। ਜਿਹੜੇ ਸਮਾਜ ਦੇ ਲੋਕੀ ਅੱਜ ਇੱਥੇ ਨਹੀਂ ਆ ਸਕੇ, ਕਿਸੇ ਦਾ ਬਿਜ਼ਨਸ ਹੈ, ਕੁਛ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕਿਆ ਸੰਦੇਸ਼?
ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਸਾਰੇ ਬੰਦੇ ਦੇਖੋ ਬਿਜ਼ਨਸਮੈਨ ਨੇ ਆਪਣੇ, ਸਭ ਤੋਂ ਵੱਡੀ ਗੱਲ ਹੈ। ਮੈਂ ਤੁਹਾਨੂੰ ਇੱਕ ਹੋਰ ਨਵੀਂ ਗੱਲ ਦੱਸਦਾ ਹਾਂ। ਜਦੋਂ ਭੈਣ ਨੀਨਾ ਮਿੱਤਲ ਨੇ ਤੇ ਅਜੇ ਮਿੱਤਲ ਜੀ ਨੇ ਮੈਨੂੰ ਐਮਐਲਏ ਕੋਆਰਡੀਨੇਟਰ ਬਣਾਇਆ, ਮੈਂ ਕਿਹਾ ਭੈਣ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਪਰ ਇੱਕ ਮੈਂ ਤੁਹਾਨੂੰ ਇਹ ਗੱਲ ਕਹਾਂ ਤੇ ਤੁਸੀਂ ਅੱਜ ਤੋਂ ਬਾਅਦ ਕਿਤੇ ਸੋਚਦੇ ਹੋ ਵਦਵਾ ਜੀ ਹੁਣ ਤੁਹਾਡੀ ਬਰਾਦਰੀ ਦੇ ਲੋਕ ਸਾਡੇ ਕੋਲ ਇੱਥੇ ਰੋਜ਼ ਮੇਲਾ ਲਾਇਆ ਕਰਨਗੇ, ਨਹੀਂ। ਮੈਂ ਕਿਹਾ ਸਾਡੀ ਬਰਾਦਰੀ ਬਿਜ਼ਨਸਮੈਨ ਹੈ, ਸ਼ਰੀਫ ਹੈ, ਨਾ ਉਹ ਲੜਦੀ ਹੈ ਨਾ ਝਗੜਦੀ ਹੈ। ਉਹਨਾਂ ਨੂੰ ਕਿਆ ਹੈ ਮਤਲਬ ਸਵੇਰੇ ਤਿਆਰ ਹੋਣਾ, ਆਪਣੇ ਬਿਜ਼ਨਸ ਚਲੇ ਜਾਣਾ, ਬਿਜ਼ਨਸ ਸ਼ਾਂਤਮਈ ਕਰਨ, ਉਸ ਤੋਂ ਬਾਅਦ ਉਹਨਾਂ ਘਰ ਚਲਣਾ। ਕਿਆ ਹਜ਼ਾਰਾਂ ਦੇ ਵਿੱਚੋਂ ਪਤਾ ਨਹੀਂ ਕਿਸੇ ਦਾ ਕੋਈ ਲੜਾਈ ਝਗੜਾ ਹੋਣਾ ਹੈ ਤਾਂ ਤੁਹਾਡੇ ਕੋਲ ਆਣਾ, ਨਹੀਂ ਤਾਂ ਅਸੀਂ ਨਹੀਂ ਆਣਾ। ਇਸ ਕਰਕੇ ਜਿਹੜਾ ਹੈ।
ਵਦਵਾ ਜੀ, ਜਦ ਤੁਸੀਂ ਜੁਆਇਨ ਕੀਤੇ ਸੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਿਆ ਸੀਗਾ ਕਿ ਜਗਦੀਸ਼ ਕੁਮਾਰ ਜੱਗਾ ਨੇ ਕੇਕੇ ਸਕੂਲ ਦੇ ਬਾਹਰ ਜੋ ਤੁਹਾਡੇ ਨਾਲ ਕੀਤਾ ਹੈ, ਤੇ ਉਸ ਕਰਕੇ ਤਾਂ ਨਹੀਂ ਤੁਸੀਂ ਜੁਆਇਨ ਕੀਤਾ?
ਦੇਖੋ।
ਜਿਹੜਾ ਅੱਜ ਤੁਸੀਂ ਕਰ ਰਹੇ ਹੋ, ਕਿਆ ਇਹ ਉਸੇ ਕਾਰਨ ਤਾਂ ਨਹੀਂ ਕਰ ਰਹੇ?
ਦੇਖੋ, ਜੋ ਕੋਈ ਕੰਡੇ ਬੀਜੇਗਾ ਆਪਣੇ ਵਾਸਤੇ ਬੀਜੇਗਾ, ਜੋ ਬੀਜੇਗਾ ਉਹ ਕੱਟੇਗਾ। ਇਹ ਵਿਧੀ ਦਾ ਵਿਧਾਨ ਹੈ, ਮੈਂ ਕੁਝ ਨਹੀਂ ਕਰ ਰਿਹਾ। ਇਹ ਖੁਦ ਉਹਦੇ ਕਰਮ ਨੇ, ਉਹ ਉਹਦੇ ਅੱਗੇ ਆ ਰਹੇ ਨੇ।
ਠੀਕ ਹੈ ਜੀ।
ਰਮੇਸ਼ ਜੀ, ਤੁਸੀਂ ਬੜਾ